First we have our head boy and Kirti House is marching. Kirti House is marching majestically, carrying the yellow flag representing joy.
And games competition. And games competition. Respecting the regulations. Respecting the regulations. Which govern them. Which govern them. And with the desire. And with the desire. To participate in. To participate in. True spirit of. True spirit of. Sportsmanship. Sportsmanship. For the honor of our school. For the honor of our school. And for glory of sports. And for glory of sports. Jai Hind! Jai Hind!
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Ropar ਦੇ ਪੰਜਾਬ ਨੈਸ਼ਨਲ ਸਕੂਲ ਦੇ ਵਿੱਚ ਸਪੋਰਟਸ ਡੇ ਮਨਾਇਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਖਿਡਾਰੀਆਂ ਨੂੰ ਵੀ ਇਨਾਮ ਦਿੱਤੇ ਗਏ ਨੇ ਜਿਨ੍ਹਾਂ ਨੇ ਖੇਡ ਮੁਕਾਬਲਿਆਂ ਦੇ ਵਿੱਚ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਹ ਸਕੂਲ ਦੇ ਬੱਚੇ ਕਾਫੀ ਜ਼ਿਆਦਾ ਪੜ੍ਹਾਈ ਦੇ ਵਿੱਚ ਇਨਾਮ ਵੀ ਹਾਸਿਲ ਕਰਦੇ ਨੇ ਅਤੇ ਹੁਣ ਬੱਚਿਆਂ ਵੱਲੋਂ ਖੇਡਾਂ ਵਿੱਚ ਵੀ ਮੱਲਾਂ ਮਾਰੀਆਂ ਗਈਆਂ। ਕੀ ਕਹਿਣਾ ਸਕੂਲ ਦੀ ਪ੍ਰਿੰਸੀਪਲ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪੰਜਾਬ ਨੈਸ਼ਨਲ ਪਬਲਿਕ ਸਕੂਲ ਦੇ ਵਿਖੇ ਅੱਜ ਅਸੀਂ ਐਨੂਅਲ ਸਪੋਰਟਸ ਮੀਟ ਕਰ ਰਹੇ ਹਾਂ ਔਰ ਇਹਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਮਿਸਟਰ ਅਜੇ ਪਾਠਕ ਜੀ, ਜੋ ਗੋਲਡ ਮੈਡਲਿਸਟ ਰੈਸਲਿੰਗ ਦੇ ਨੇ ਔਰ ਚਾਈਨਾ ਤੋਂ ਵਿਨ ਕਰਕੇ ਆਏ ਸੀ ਇਹ ਗੋਲਡ ਮੈਡਲ, ਐਂਡ ਹੁਣ ਉਹ ਪੰਜਾਬ ਸਰਵਿਸਿਜ਼ ਦੇ ਵਿੱਚ ਮੋਹਾਲੀ ਤਾਇਨਾਤ ਨੇ ਔਰ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ। ਔਰ ਉਹ ਅੱਜ ਮਹਿਮਾਨ ਦੇ ਤੌਰ ਤੇ ਆਏ ਨੇ ਔਰ ਉਹਨਾਂ ਨੇ ਸਾਡੀ ਇਹ ਸਪੋਰਟਸ ਮੀਟ ਓਪਨ ਕੀਤੀ ਹੈ ਔਰ ਬੱਚਿਆਂ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਉਹਨਾਂ ਦੇ ਥਰੂ ਹੀ ਕਰਵਾਈ ਗਈ ਹੈ। ਔਰ ਇਹਦੇ ਵਿੱਚ ਬੱਚਿਆਂ ਨੇ ਅਲੱਗ-ਅਲੱਗ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤਾ। ਸਾਰੀਆਂ ਗੇਮਸ ਨੇ 100 metre, 200 metre, 400 metre race, athletics game, shot put, ਸਾਰੀਆਂ ਗੇਮਸ ਅਸੀਂ ਮਤਲਬ ਇਹਦੇ ਵਿੱਚ ਐਡ ਕੀਤੀਆਂ ਨੇ। ਈਵਨ ਕਿ ਤਾਇਕਵਾਂਡੋ ਮਿਸਟਰ ਧੀਰਜ ਨੇਗੀ ਚੰਡੀਗੜ੍ਹ ਤੋਂ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਨੇ ਬੱਚਿਆਂ ਨੂੰ ਮਤਲਬ ਉਹਦੇ ਵਿੱਚ ਆਪਣਾ ਤਾਈਕਵਾਂਡੋ ਦੇ ਵਿੱਚ ਉਹਨਾਂ ਨੂੰ ਪਰਫੈਕਟ ਕਰ ਰਹੇ ਨੇ, ਤਾਂ ਕਿ ਬੱਚਿਆਂ ਦੀ ਸਿਕਿਉਰਿਟੀ ਦੇ ਲਈ ਅੱਗੇ ਆਉਣ ਵਾਲਾ ਟਾਈਮ ਲੜਕੀਆਂ ਦੇ ਲਈ ਬਹੁਤ, ਜਿਵੇਂ ਆਪਾਂ ਨੂੰ ਪਤਾ ਹੀ ਹੈ, ਬੱਚੇ ਸਿਕਿਉਰ ਨਹੀਂ ਹੈਗੇ। ਇਸ ਕਰਕੇ ਤਾਈਕਵਾਂਡੋ ਦੀ ਸਪੈਸ਼ਲ ਕੋਚਿੰਗ ਅਸੀਂ ਪ੍ਰੋਵਾਈਡ ਕਰਦੇ ਹਾਂ ਸਕੂਲ ਦੇ ਵਿੱਚ ਔਰ ਕੁੜੀਆਂ ਔਰ ਮੁੰਡੇ ਸਾਰੇ ਬੱਚੇ ਅਸੀਂ ਉਹਨਾਂ ਨੂੰ ਐਕਸਪਰਟ ਕਰਦੇ ਹਾਂ। ਉਹ ਵੀ ਅੱਜ ਇਹਦੇ ਵਿੱਚ ਮਤਲਬ ਪਾਰਟਿਸਿਪੇਟ ਕਰਨ ਜਾ ਰਹੇ ਨੇ। ਔਰ ਜਿਹੜਾ ਸਾਡਾ ਐਨੂਅਲ ਸਪੋਰਟਸ ਮੀਟ ਹੈ, ਇਹ ਪ੍ਰੋਪਰ ਮਾਰਚ ਪਾਸਟ ਵਗੈਰਾ, ਪੀਟੀ ਹੋ ਗਿਆ, ਯੋਗਾ ਹੋ ਗਿਆ ਦੇ ਅੰਡਰ ਕੀਤੀ ਗਈ ਹੈ। ਔਰ ਇਹਦੇ ਵਿੱਚ ਅਸੀਂ ਸਪੈਸ਼ਲ ਅੱਜ ਅਸੈਂਬਲੀ ਦੇ ਵਿੱਚ ਇੱਕ ਕੁਇਜ਼ ਵੀ ਮਤਲਬ ਅਸਾਈਨ ਕੀਤੀ ਹੈ ਟੀਚਰਸ ਨੂੰ, ਜਿਹਦੇ ਵਿੱਚ ਬੱਚਿਆਂ ਨੇ ਆਪਣਾ ਜਿਹੜਾ ਸ਼ਹੀਦੀ ਸਾਕਾ ਚੱਲ ਰਿਹਾ ਹੈ, ਉਹਦੇ ਵਿੱਚ ਬੱਚਿਆਂ ਨੂੰ ਨੌਲੇਜ ਦਿੱਤੀ ਗਈ ਹੈ। ਕੁਇਜ਼ ਦੇ ਤੌਰ ਦੇ ਉੱਤੇ ਟੀਚਰਸ ਨੇ ਕੁਐਸਚਨ ਪੁੱਟ ਕੀਤੇ ਨੇ, ਬੱਚਿਆਂ ਨੇ ਆਨਸਰ ਦਿੱਤੇ ਨੇ। ਇਸ ਦੇ ਬੇਸਿਸ ਦੇ ਉੱਤੇ ਤਾਂ ਕਿ ਬੱਚਿਆਂ ਨੂੰ ਆਪਣੇ ਜੋ ਸ਼ਹੀਦੀ ਸਾਕਾ ਹੈ ਇਸ ਦੇ ਬਾਰੇ ਪਤਾ ਲੱਗੇ, ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਲੱਗੇ, ਬੱਚਿਆਂ ਦੇ ਜੋ ਸ਼ਹਾਦਤ ਹੋਈ ਹੈ ਉਹਨਾਂ ਬਾਰੇ ਪਤਾ ਲੱਗੇ। ਇਸ ਦੇ ਬੇਸਿਸ ਤੇ ਤਾਂ ਕਿ ਹੁਣ ਛੁੱਟੀਆਂ ਹੋ ਜਾਣੀਆਂ ਨੇ, ਅੱਜ ਤੋਂ ਬਾਅਦ ਸਕੂਲ ਕਲੋਜ਼ ਨੇ ਗਵਰਨਮੈਂਟ ਦੇ ਤੌਰ ਤੇ ਜੋ ਇਨਸਟਰਕਸ਼ਨਸ ਆਈਆਂ ਨੇ, ਤਾਂ ਇਸ ਕਰਕੇ 26 ਤਰੀਕ ਨੂੰ ਜੋ ਵੀਰ ਬਾਲ ਦਿਵਸ ਹੈ ਉਹ ਅਸੀਂ ਨਹੀਂ ਮਨਾ ਪਾਵਾਂਗੇ। ਇਸ ਕਰਕੇ ਉਹਦੇ ਬਿਹਾਫ ਤੇ ਅਸੀਂ ਅੱਜ ਹੀ ਇਹ ਕੁਇਜ਼ ਕੰਡਕਟ ਕੀਤੀ ਹੈ ਔਰ ਬੱਚਿਆਂ ਨੂੰ ਇਸ ਸ਼ਹਾਦਤ ਬਾਰੇ ਇਹਦਾ ਕੀ ਮਤਲਬ ਸੀਗਾ, ਇਹਦਾ ਕੀ ਇੰਪੋਰਟੈਂਸ ਹੈ, ਇਹਦਾ ਕੀ ਆਬਜੈਕਟਿਵ ਹੈ, ਸਾਰਾ ਕੁਝ ਅਸੀਂ ਉਹਨਾਂ ਨੂੰ ਅੱਜ ਦੱਸਿਆ ਹੈ। ਔਰ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਨੌਲੇਜ ਉਹਨਾਂ ਦੀ ਐਨਹਾਂਸ ਹੋਈ ਹੋਏਗੀ ਔਰ ਬੱਚਿਆਂ ਨੇ ਅੱਜ ਸਪੋਰਟਸ ਮੀਟ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ, ਪੇਰੈਂਟਸ ਨੇ ਵੀ ਇਵਨ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਪੇਰੈਂਟਸ ਨੇ ਬੱਚਿਆਂ ਨੂੰ ਗਾਈਡ ਕੀਤਾ ਪ੍ਰੋਪਰ ਜੋ ਇੰਸਟਰਕਸ਼ਨ ਦਿੱਤੀਆਂ ਗਈਆਂ ਸੀ ਸਕੂਲ ਵੱਲੋਂ, ਔਰ ਉਹਨਾਂ ਨੇ ਵੀ ਬਹੁਤ ਉਤਸ਼ਾਹ ਦਿਖਾਇਆ ਔਰ ਸਾਰੇ ਬੱਚਿਆਂ ਨੇ ਬਹੁਤ ਮਿਹਨਤ ਦੇ ਨਾਲ ਆਪਣੇ ਜਿੱਤਣ ਦੇ ਜਜ਼ਬੇ ਦੇ ਤੌਰ ਤੇ ਇਹ ਆਪਣਾ ਜਿਹੜਾ ਸਪੋਰਟਸ ਮੀਟ ਦੇ ਵਿੱਚ ਪਾਰਟਿਸਿਪੇਟ ਕੀਤਾ। ਔਰ ਮੈਂ ਇੱਥੇ ਮਿਸਟਰ ਅਜੇ ਪਾਠਕ ਜੀ ਦਾ ਵੀ ਧੰਨਵਾਦ ਕਰਨਾ ਚਾਹੂੰਗੀ, ਜਿਨ੍ਹਾਂ ਨੇ ਸਾਡੇ ਸਕੂਲ ਲਈ ਟਾਈਮ ਕੱਢਿਆ ਔਰ ਬੱਚਿਆਂ ਨੂੰ ਕਿੱਦਾਂ ਸਪੋਰਟਸ ਜਿਹੜੀ ਸਪਿਰਿਟ ਹੈ ਉਹਨੂੰ ਆਪਾਂ ਐਨਹਾਂਸ ਕਰ ਸਕਦੇ ਹਾਂ, ਉਹਦੇ ਬਾਰੇ ਬੱਚਿਆਂ ਨੂੰ ਮੋਟੀਵੇਟ ਕੀਤਾ।
ਕਹਿਣਾ ਚਾਹਾਂਗਾ ਕਿ ਇੱਕ ਤਾਂ ਫਸਟ ਆਫ ਆਲ ਜਿਹੜਾ ਫੰਕਸ਼ਨ ਹੈ ਉਹ ਬਹੁਤ ਅੱਛਾ ਹੈ, ਬਹੁਤ ਅੱਛਾ ਆਰਗੇਨਾਈਜ਼ ਕੀਤਾ ਗਿਆ ਸੀਗਾ ਸਕੂਲ ਵੱਲੋਂ। ਬਹੁਤ ਜ਼ਿਆਦਾ ਡਿਸਿਪਲਿਨ ਦੇ ਵਿੱਚ ਸੀਗਾ ਕਿ ਬੱਚਿਆਂ ਨੇ ਬਹੁਤ ਜ਼ਿਆਦਾ ਡਿਸਿਪਲਿਨ ਵੀ ਦਿਖਾਇਆ ਔਰ ਅੱਛੀ ਸਪੋਰਟਸ ਦਾ ਪ੍ਰਦਰਸ਼ਨ ਵੀ ਕੀਤਾ। ਮੈਂ ਸਾਰੇ ਬੱਚਿਆਂ ਨੂੰ ਵਧਾਈ ਦਵਾਂਗਾ ਜਿਨ੍ਹਾਂ ਨੇ ਮੈਡਲ ਜਿੱਤੇ ਆ ਉਹਨਾਂ ਨੂੰ ਵੀ, ਤੇ ਜਿਨ੍ਹਾਂ ਨੇ ਨਹੀਂ ਜਿੱਤੇ ਆ ਉਹਨਾਂ ਨੂੰ ਵੀ ਪਾਰਟਿਸਿਪੇਟ ਦੀ ਬਹੁਤ ਬਹੁਤ ਵਧਾਈ, ਕਿਉਂਕਿ ਜਿਹੜਾ ਬੱਚਾ ਪਾਰਟਿਸਿਪੇਟ ਕਰਦਾ ਹੈ ਖੇਡ ਦੇ ਵਿੱਚ, ਇਹਦੇ 'ਚ ਹਾਰ ਜਿੱਤ ਨਹੀਂ ਹੁੰਦੀ, ਉਹ ਵਿਜੇਤਾ ਹੀ ਹੁੰਦਾ। ਜਿਹੜਾ ਖੇਲ ਰਿਹਾ ਹੈ, ਉਹ ਹਮੇਸ਼ਾ ਹੀ ਜਿੱਤਦਾ ਹੈ, ਉਹ ਵਿਜੇਤਾ ਹੀ ਘੋਸ਼ਿਤ ਹੁੰਦਾ ਹੈ। ਜਿਹੜਾ ਬੱਚਾ ਸਪੋਰਟਸ ਦੇ ਗਰਾਊਂਡ 'ਚ ਆ ਗਿਆ, ਉਹ ਸਪੋਰਟਸਮੈਨ ਹੀ ਗਿਣਿਆ ਜਾਏਗਾ, ਚਾਹੇ ਉਹ ਮੈਡਲ ਲੈ ਰਿਹਾ ਚਾਹੇ ਨਹੀਂ ਲੈ ਰਿਹਾ।
ਤੇ ਅੱਜ ਕੱਲ ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਪੁਲਿਸ ਦੇ ਵਿੱਚ ਵੀ ਭਰਤੀ ਹੋ, ਗੋਲਡ ਮੈਡਲ ਵੀ ਜਿੱਤਿਆ ਹੈ ਜੀ ਤੁਸੀਂ। ਤੇ ਨੌਜਵਾਨ ਜਿਹੜੇ ਅੱਜ ਕੱਲ ਭਟਕ ਰਹੇ ਨੇ, ਨਸ਼ੇ ਦੇ ਵੱਲ ਜਾ ਰਹੇ ਨੇ, ਕ੍ਰਾਈਮ ਦੀ ਦੁਨੀਆ ਦੇ ਵੱਲ ਜਿਹੜੇ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਮੈਂ ਇਹੀ ਕਹਾਂਗਾ ਕਿ ਸਭ ਤੋਂ ਪਹਿਲਾਂ ਜਦ ਆਪਾਂ ਸਪੋਰਟਸ ਕਰਾਂਗੇ, ਜਦ ਆਪਾਂ ਖੇਡਾਂਗੇ, ਉਹ ਇੱਕ ਸਾਡੇ ਬਜ਼ੁਰਗਾਂ ਦੀ ਕਹਾਵਤ ਵੀ ਹੈ ਕਿ ਖੇਡਣ ਕੂਦਣ ਮਨ ਕਾ ਚਾਓ, ਠੀਕ ਹੈ। ਇਹ ਜਦੋਂ ਆਪਾਂ ਖੇਡਾਂਗੇ, ਸਾਡਾ ਮਨ ਦਾ ਚਾਅ ਹੋਏਗਾ, ਸਾਡਾ ਮਨ ਪ੍ਰਸੰਨ ਰਹੇਗਾ ਤੇ ਅਸੀਂ ਜਦੋਂ ਸਪੋਰਟਸ ਨਾਲ ਜੁੜ ਗਏ ਤੇ ਆਟੋਮੈਟਿਕਲੀ ਹੈ ਕਿ ਅਸੀਂ ਨਸ਼ਿਆਂ ਤੋਂ ਵੀ ਦੂਰ ਰਵਾਂਗੇ, ਹੋਰ ਗਲਤ ਕੰਮਾਂ ਤੋਂ ਵੀ ਦੂਰ ਰਵਾਂਗੇ। ਇਸ ਕਰਕੇ ਹਰ ਬੰਦੇ ਦੇ, ਪਾਰਟਿਕੂਲਰ ਬੱਚਿਆਂ ਦੇ ਜੀਵਨ ਦੇ ਵਿੱਚ ਇੱਕ ਸਪੋਰਟਸ ਦਾ ਜਿਹੜਾ ਹੈ, ਉਹ ਇੱਕ ਬਹੁਤ ਹੀ ਵੱਡਾ ਉਪਰਾਲਾ ਹੋਣਾ ਚਾਹੀਦਾ ਮਾਪੇ ਵੱਲੋਂ ਕਿ ਆਪਣੇ ਹਰ ਘਰ ਦੇ ਵਿੱਚ ਸਪੋਰਟਸਮੈਨ ਹੋਣਾ ਜ਼ਰੂਰੀ ਹੈ, ਤਾਂ ਹੀ ਆਪਾਂ ਆਪਣੇ ਦੇਸ਼ ਨੂੰ, ਆਪਣੇ ਰਾਸ਼ਟਰ ਨੂੰ ਅੱਗੇ ਲਿਜਾ ਸਕਾਂਗੇ।
ਤੇ ਸਟੂਡੈਂਟ ਜਿਹੜੇ ਨੇ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਹਿੰਦੇ ਤੇ ਦੇਸ਼ ਦੀ, ਪੰਜਾਬ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ ਜੀ?
ਉਹਨਾਂ ਨੂੰ ਮੇਰੇ ਵੱਲੋਂ ਅਪੀਲ ਨਹੀਂ, ਗੁਜ਼ਾਰਿਸ਼ ਹੈ, ਇੱਕ ਅਪੀਲ ਹੁੰਦੀ ਹੈ, ਇੱਕ ਰਿਕੁਐਸਟ ਹੁੰਦੀ ਹੈ, ਉਹ ਮੇਰੀ ਇੱਕ ਬੇਨਤੀ ਹੈ ਸਾਰੇ ਸਟੂਡੈਂਟਸ ਨੂੰ ਕਿ ਇਹ ਜਿਹੜੇ ਹੈ ਕਿ ਇਹ ਦੇਸ਼ ਦਾ ਭਵਿੱਖ ਹੈ। ਇਹਨਾਂ ਨੂੰ ਇਹੀ ਹੈ ਕਿ ਇਹ ਮਸਟ ਹੈ ਆਪਣੇ ਦੇ ਲਾਈਫ ਦੇ ਵਿੱਚ ਹੈ ਜਿਹੜਾ ਡਿਸਿਪਲਿਨ ਹੈ, ਆਪਣੇ ਗੁਰੂਆਂ ਦਾ, ਆਪਣੇ ਟੀਚਰਸ ਦੀ ਰਿਸਪੈਕਟ ਕਰਨੀ। ਉਸ ਤੋਂ ਹੀ ਆਪਾਂ ਨੂੰ ਅੱਗੇ ਜਿਹੜਾ ਆਪਾਂ ਆਪਣੇ ਬੜੇ ਬਜ਼ੁਰਗਾਂ ਦੀ, ਟੀਚਰਸ ਦੀ, ਗੁਰੂ ਦੀ, ਜਿਹੜਾ ਸਾਨੂੰ ਟੀਚ ਕਰਦਾ ਹੈ, ਕੁਝ ਵੀ ਟੀਚ ਕਰਦਾ ਹੈ, ਚਾਹੇ ਸਪੋਰਟਸ ਟੀਚ ਕਰਦਾ ਹੈ, ਚਾਹੇ ਸਾਨੂੰ ਸਟੱਡੀ ਕਰਾਉਂਦਾ ਹੈ, ਅਸੀਂ ਜਦੋਂ ਉਹਦੀ ਰਿਸਪੈਕਟ ਕਰਾਂਗੇ ਤਾਂ ਨੈਚੁਰਲੀ ਹੈ ਕਿ ਕਾਮਯਾਬੀ ਸਾਡੇ ਕਦਮ ਚੁੰਮੂਗੀ। ਤੇ ਹੋਰ ਜਦੋਂ ਅਸੀਂ ਡਿਸਿਪਲਿਨ 'ਚ ਰਵਾਂਗੇ ਤੇ ਅਸੀਂ ਗਲਤ ਕੰਮਾਂ ਤੋਂ ਦੂਰ ਹੀ ਰਵਾਂਗੇ ਔਰ ਸਪੋਰਟਸ ਨਾਲ ਜੁੜਾਂਗੇ ਤੇ ਸਾਡਾ ਗਲਤ ਕੰਮ ਵੱਲ ਨੂੰ ਮੁੜਨ ਦਾ ਤਾਂ ਮਤਲਬ ਹੀ ਨਹੀਂ ਫਿਰ।
ਪਾਠਕ ਜੀ, ਜੇ ਆਪਾਂ ਗੱਲ ਕਰੀਏ, ਜੇ ਨੌਜਵਾਨ ਹੈ, ਮਾਪੇ ਉਹਨਾਂ ਵੱਲ ਗੌਰ ਨਹੀਂ ਕਰਦੇ ਕਿ ਜਿਹਦੇ ਨਾਲ ਜਿਹੜੇ ਨੇ ਬੱਚੇ ਕ੍ਰਾਈਮ ਦੀ ਦੁਨੀਆ ਤੱਕ ਚਲੇ ਜਾਂਦੇ ਨੇ, ਨਸ਼ੇ ਵੱਲ ਜਿਹੜੇ ਉਹਨਾਂ ਦਾ ਝੁਕਾਅ ਹੋ ਜਾਂਦਾ ਤੇ ਫਿਰ ਉਹ ਗਲਤ ਸੰਗਤ ਦੇ ਵਿੱਚ ਫਸ ਜਾਂਦੇ ਨੇ। ਮਾਪੇ ਨੂੰ ਜਿਹੜੇ ਇਹੋ ਜਿਹੇ ਬੱਚੇ ਜਿਹੜੇ ਜਾ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਮਾਪੇ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ ਜੀ?
ਦੇਖੋ, ਮੈਂ ਪਹਿਲਾਂ ਤਾਂ ਇਹ ਗੱਲ ਕਵਾਂਗਾ ਕਿ ਕੋਈ ਵੀ ਮਾਂ-ਬਾਪ ਦੁਨੀਆ ਦਾ ਐਸਾ ਨਹੀਂ ਹੈ ਜਿਹੜਾ ਆਪਣੇ ਬੱਚੇ ਵੱਲ ਗੌਰ ਨਾ ਕਰੇ। ਹਰ ਮਾਂ-ਬਾਪ ਆਪਣੇ ਬੱਚੇ ਵੱਲ ਗੌਰ ਕਰਦਾ ਹੈ ਔਰ ਹਰ ਮਾਂ-ਬਾਪ ਦਾ ਇਹੀ ਹੁੰਦਾ ਹੈ ਕਿ ਮੇਰਾ ਬੱਚਾ ਦੇਸ਼ ਦਾ ਸਟਾਰ ਬਣੇ, ਮੇਰਾ ਬੱਚਾ ਇੱਕ ਚੰਗਾ ਇਨਸਾਨ ਬਣੇ। ਹੋਰ ਮਾਂ-ਬਾਪ ਨੂੰ ਮੈਂ ਪਹਿਲਾਂ ਵੀ ਕਿਹਾ ਹੈ ਕਿ ਜਿਹੜਾ ਸਭ ਤੋਂ ਆਸਾਨ ਤਰੀਕਾ ਹੈ ਆਪਣੇ ਬੱਚੇ ਨੂੰ ਗਲਤ ਕੰਮਾਂ ਤੋਂ ਬਚਾਉਣ ਤੋਂ, ਨਸ਼ਿਆਂ ਤੋਂ ਬਚਾਉਣ ਤੋਂ ਔਰ ਇੱਕ ਚੰਗੇ ਰਸਤੇ ਨੂੰ ਮੋੜਨ ਨੂੰ, ਕਿ ਆਪਣੇ ਬੱਚੇ ਨੂੰ ਸਪੋਰਟਸ ਜ਼ਰੂਰ ਕਰਾਓ। ਕਿ ਬੱਚਾ ਜਦੋਂ ਪੜ੍ਹ ਕੇ ਆਏ, ਉਹਨੂੰ ਸਪੋਰਟਸ ਤੇ ਇੱਕ ਸਪੋਰਟਸਮੈਨ ਦਾ ਜਿਹੜਾ ਮਨ ਹੁੰਦਾ ਹੈ, ਉਹ ਬਹੁਤ ਕੋਮਲ ਤੇ ਨਿਸ਼ਚਲ ਹੁੰਦਾ ਹੈ। ਉਹ ਸਪੋਰਟਸਮੈਨ ਦੇ ਦਿਮਾਗ ਦੇ ਵਿੱਚ ਕਦੀ ਵੀ ਕੋਈ ਗਲਤ ਕੰਮ ਆ ਹੀ ਨਹੀਂ ਸਕਦਾ। ਜਿਹੜਾ ਸਪੋਰਟਸਮੈਨ ਹੋਊਗਾ, ਉਹ ਨੈਚੁਰਲ ਹੈ ਕਿ ਉਹ ਇੱਕ ਚੰਗਾ ਇਨਸਾਨ ਵੀ ਹੋਊਗਾ। ਸਪੋਰਟਸਮੈਨ ਜਿਹੜੇ ਆ, ਉਹ ਇੱਕ ਚੰਗੇ ਇਨਸਾਨ ਹੁੰਦੇ ਆ ਕਿ ਸਪੋਰਟਸ ਵੱਲ ਨੂੰ ਮੋੜਨਾ ਬਹੁਤ ਜ਼ਰੂਰੀ ਹੈ। ਤੇ ਇਹੀ ਇੱਕ ਮਤਲਬ ਜੇ ਮਾਪੇ ਉਪਰਾਲਾ ਕਰ ਲੈਣ ਕਿ ਆਪਣੇ ਘਰ ਦੇ ਵਿੱਚ ਹਰ ਇੱਕ ਬੱਚੇ ਨੂੰ ਸਪੋਰਟਸ 'ਚ ਲਾਣਗੇ, ਤੇ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਸਾਡਾ ਐਡਾ ਬੜਾ ਸਾਡਾ ਦੇਸ਼ ਹੈ, ਇੰਨੀ ਜਨਸੰਖਿਆ ਹੈ ਕਿ ਸਾਡਾ ਦੇਸ਼ ਓਲੰਪਿਕ ਦੇ ਉੱਤੇ ਪਦਕਾਂ ਦੀ ਸੂਚੀ 'ਚ ਪਹਿਲੇ ਨੰਬਰ ਤੇ ਆਏਗਾ।
ਤੇ ਲਾਸਟ ਦੇ ਵਿੱਚ ਇੱਕ ਕੁਐਸਚਨ ਹੈ ਕਿ ਅੱਜ ਜਿਹੜੇ ਸਕੂਲ ਦੇ ਵਿੱਚ ਆਏ ਸੀ ਤੁਸੀਂ, ਸਟੂਡੈਂਟਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਜਿਹੜੇ ਉਲੰਘਣਾ ਕਰਦੇ ਨੇ, ਉਹਨਾਂ ਬਾਰੇ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਬਾਰੇ ਮੇਰੀ ਬੇਨਤੀ ਇਹ ਹੈ ਸਾਰੇ ਸਟੂਡੈਂਟਸ ਨੂੰ ਕਿ ਟ੍ਰੈਫਿਕ ਰੂਲਸ ਦੀ ਪਾਲਣਾ ਕਰੋ, ਜਿਹੜੇ ਸਰਦਾਰ ਸਟੂਡੈਂਟ ਨੇ, ਉਹ ਪ੍ਰੋਪਰ ਆਪਣੀ ਟਰਬਨ ਬੰਨਣ, ਪਗੜੀ ਬੰਨਣ ਤੇ ਜਿਹੜੇ ਹਿੰਦੂ ਜੈਂਟਲਮੈਨ ਬੱਚੇ ਨੇ, ਉਹ ਹੈਲਮਟ ਦੀ ਵਰਤੋਂ ਕਰਨ। ਹੋਰ ਕਦੀ ਵੀ ਰੈੱਡ ਲਾਈਟ ਦੀ ਉਲੰਘਣਾ ਨਾ ਕਰਨ। ਜਿੱਥੇ ਰੈੱਡ ਲਾਈਟ ਹੈ, ਉੱਥੇ ਰੁਕਣ ਤੇ ਪੈਦਲ ਚੱਲਣ ਵਾਲਿਆਂ ਨੂੰ ਵੀ ਉਹਨਾਂ ਦਾ ਪੂਰਾ ਹੱਕ ਦਿਓ। ਜੈਬਰਾ ਕ੍ਰੋਸਿੰਗ ਤੋਂ ਪਹਿਲਾਂ ਰੁਕੋ, ਤਾਂ ਜੋ ਪੈਦਲ ਚੱਲਣ ਵਾਲੇ ਵੀ ਆਪਣੀ ਪੂਰੀ ਸੁਰੱਖਿਆ ਦੇ ਨਾਲ ਆਪਣੀ ਸੜਕ ਪਾਰ ਕਰ ਸਕਣ। ਤੇ ਟ੍ਰੈਫਿਕ ਰੂਲ ਦਾ ਇਹ ਹੈ ਵੀ ਜਿੱਥੇ ਤੁਹਾਨੂੰ ਕਿਤੇ ਵੀ ਕੋਈ ਪੁਲਿਸ ਕਰਮੀ ਹੱਥ ਦਿੰਦਾ ਹੈ, ਉੱਥੇ ਬਜਾਏ ਨਠਾਣ ਦੇ ਜਾਂ ਇੱਕਦਮ ਪਿੱਛੇ ਮੁੜਨ ਦੇ, ਉੱਥੇ ਬ੍ਰੇਕ ਲਾ ਲਓ। ਜੇ ਤੁਸੀਂ ਟਰਬਨ ਨਹੀਂ ਹੈ, ਹੈਲਮਟ ਨਹੀਂ ਹੈ, ਪੇਪਰ ਨਹੀਂ ਹੈ, ਕੋਈ ਦਿੱਕਤ ਨਹੀਂ ਹੈ, ਆਪਣੀ ਜਾਨ ਤੋਂ ਵੱਧ ਕੁਝ ਨਹੀਂ ਹੈ। ਰੁਕ ਕੇ ਤੁਸੀਂ ਰਿਕੁਐਸਟ ਕਰ ਲਓ, ਕੋਈ ਗੱਲ ਨਹੀਂ। ਜ਼ਿਆਦਾ ਤੋਂ ਜ਼ਿਆਦਾ ਕੀ ਹੋਏਗਾ? ਚਲਾਨ ਹੋ ਜਾਏਗਾ, ਲੇਕਿਨ ਉਸ ਚਲਾਨ ਤੋਂ ਵੀ ਤੁਹਾਨੂੰ ਸਿੱਖ ਮਿਲੇਗੀ ਕਿ ਮੈਂ ਹੁਣ ਅੱਗੇ ਤੋਂ ਇਹ ਗਲਤੀ ਨਹੀਂ ਕਰਨੀ। ਟ੍ਰੈਫਿਕ ਰੂਲ ਆਪਣੀ ਸੇਫਟੀ ਲਈ ਵੀ ਹੈ ਤੇ ਹੋਰ ਪਬਲਿਕ ਲਈ ਸੇਫਟੀ ਲਈ ਵੀ ਹੈ। ਜੀਓ ਔਰ ਜੀਨੇ ਦੋ, ਤਾਂ ਹੀ ਇਹ ਸਰਕਾਰ ਨੇ ਨਾਰਾ ਲਾਇਆ।
ਲੌਂਗ ਜੰਪ, ਸਾਰੀਆਂ ਗੇਮਾਂ 'ਚ ਹਿੱਸਾ ਲਿੱਤਾ ਹੈ, ਜਿੱਦਾਂ ਲੌਂਗ ਜੰਪ ਹੋ ਗਿਆ, ਸ਼ਾਟ ਪੁੱਟ ਹੋ ਗਿਆ, ਜੈਵਲਿਨ ਥਰੋ ਹੋ ਗਿਆ, ਰਿਲੇ ਰੇਸ, ਹੋਰ ਹੋਰ ਬਹੁਤ ਸਾਰੇ ਇਵੈਂਟ ਕਰਵਾਏ ਆ ਸਾਡੇ ਟੀਚਰਸ ਨੇ। ਅਸੀਂ ਬਹੁਤ ਥੈਂਕਫੁਲ ਆਪਣੇ ਟੀਚਰਸ ਲਈ ਕਿ ਜਿਨ੍ਹਾਂ ਨੇ ਸਾਨੂੰ ਇਹ ਇੰਨਾ ਵਧੀਆ ਸਪੋਰਟਸ ਡੇ ਅਰੇਂਜਮੈਂਟ ਕਰਕੇ ਦਿੱਤੀ ਹੈ। ਹੁਣ ਇਸ ਸਪੋਰਟਸ ਡੇ ਦੇ ਵਿੱਚ ਸਾਡੇ ਸਕੂਲ ਵਾਲਿਆਂ ਨੇ ਚੀਫ ਗੈਸਟ ਨੂੰ ਇਨਵਾਈਟ ਕੀਤਾ ਹੈ, ਜਿਨ੍ਹਾਂ ਦਾ ਨਾਮ ਹੈ ਅਜੇ ਪਾਠਕ ਸਰ, ਤੇ ਉਹ ਇੰਟਰਨੈਸ਼ਨਲ ਰੈਸਲਰ ਹੈ। ਮਤਲਬ ਅਸੀਂ ਵੀ ਉਹਨਾਂ ਵਰਗੇ ਬਣਨਾ ਚਾਹੁੰਦੇ ਹਾਂ। ਉਹਨਾਂ ਨੇ ਚਾਈਨਾ ਤੋਂ ਗੋਲਡ ਮੈਡਲ ਹਾਸਿਲ ਕੀਤਾ ਹੈ। ਤਾਂ thank you.
ਲਿੱਤਾ ਸੀ ਅੱਜ ਤੁਸੀਂ?
ਮੇਰਾ ਨਾਮ ਨਵਜੋਤ ਕੌਰ ਹੈ ਤੇ ਮੈਂ 12th class 'ਚ ਪੜ੍ਹਦੀ ਹਾਂ ਤੇ ਅੱਜ ਮੈਂ ਸ਼ਾਟ ਪੁੱਟ ਵਿੱਚ ਪਾਰਟਿਸਿਪੇਟ ਕਰਿਆ ਸੀ, ਲੌਂਗ ਜੰਪ ਵਿੱਚ, ਤੇ ਇਨੌਗਰੇਸ਼ਨ ਤੋਂ ਬਾਅਦ ਅੱਜ ਮਾਰਚ ਪਾਸਟ ਹੋਇਆ।
ਹਾਂ, ਹਾਂਜੀ।
ਅੱਜ ਮਾਰਚ ਪਾਸਟ ਹੋਇਆ, ਉਸ ਤੋਂ ਬਾਅਦ ਸਾਰੇ ਡਿਪਟੀਜ਼ ਤੇ ਹੈੱਡ ਬॉय, ਹੈੱਡ ਗਰਲ ਸਾਰਿਆਂ ਨੇ welcome ਕਰਿਆ ਪ੍ਰਿੰਸੀਪਲ ਮੈਮ ਦਾ ਤੇ ਡਾਇਰੈਕਟਰ ਸਰ ਦਾ।
ਅਜੇ ਪਾਠਕ ਜੀ ਆਏ ਆ, ਕਿਆ ਲੱਗ ਨਹੀਂ ਰਿਹਾ ਵੀ ਤੁਹਾਨੂੰ ਵੀ ਇਹੋ ਜਿਹਾ ਕੁਝ ਕਰਨਾ ਚਾਹੀਦਾ ਜਿਹਦੇ ਨਾਲ ਸਕੂਲ ਦਾ, ਪੰਜਾਬ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ?
ਹਾਂਜੀ ਸਰ, ਕਰਨਾ ਚਾਹੀਦਾ ਹੈ। ਸਾਡੇ ਸਕੂਲ 'ਚ ਇਦਾਂ ਦੇ ਬਹੁਤ ਸਟੂਡੈਂਟਸ ਹੈ ਜਿਨ੍ਹਾਂ 'ਚ ਪੋਟੈਂਸ਼ੀਅਲ ਹੈ ਕਿ ਉਹ ਇਸ ਕਾਬਿਲ ਬਣ ਸਕੇ।
ਕਿਹਾ ਜਿਹਾ ਲੱਗਿਆ ਅੱਜ ਅਜੇ ਪਾਠਕ ਜੀ ਤੁਹਾਡੇ ਵਿੱਚ ਆਏ ਤੇ ਉਹਨਾਂ ਨੇ ਜਿਹੜੀ ਓਪਨਿੰਗ ਕੀਤੀ ਅੱਜ ਜਿਹੜੀ ਆ ਖੇਡਾਂ ਦੀ?
ਸਰ, ਬਹੁਤ ਵਧੀਆ ਲੱਗਿਆ, ਮਤਲਬ ਪੂਰੇ ਪ੍ਰੋਫੈਸ਼ਨਲ ਤਰੀਕੇ ਨਾਲ ਸਾਰਾ ਕੁਝ ਹੋਇਆ, ਸਪੋਰਟਸ ਡੇ ਅੱਜ ਮਨਾਇਆ ਗਿਆ। ਮਤਲਬ ਮੈਂ ਪ੍ਰਿੰਸੀਪਲ ਮੈਮ ਦੀ ਤੇ ਡਾਇਰੈਕਟਰ ਸਰ ਨੂੰ ਬਹੁਤ ਥੈਂਕਫੁਲ ਕਹਿਣਾ ਚਾਹੁੰਦੀ ਹਾਂ।
ਕੀ ਬਣਨਾ ਚਾਹੁੰਦੇ ਹੋ ਬੜੇ ਹੋ ਕੇ? ਕਿਆ ਖੇਡਾਂ ਨਾਲ ਜੁੜੇ ਰਹੋਗੇ ਜਾਂ ਕੁਝ ਹੋਰ? ਤੁਹਾਡਾ ਡ੍ਰੀਮ ਕੀ ਹੈ ਅੱਗੇ ਜਾ ਕੇ?
ਸਰ, ਕੋਸ਼ਿਸ਼ ਤਾਂ ਇਹ ਰਹੂੰਗੀ ਕਿ ਗੇਮਸ ਨਾਲ ਵੀ ਜੁੜੇ ਰਹੀਏ, ਬਾਕੀ ਮੈਡੀਕਲ ਲਾਈਨ 'ਚ ਜਾਣਾ ਮੇਰਾ ਡ੍ਰੀਮ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮੁਹੰਮਦ ਰਾਸ਼ਿਦ ਹੈ ਤੇ ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਸਾਡੇ ਸਕੂਲ ਦੇ ਵਿੱਚ ਸਪੋਰਟਸ ਡੇ ਮਨਾ ਲਿਆ ਗਿਆ ਹੈ ਤੇ ਮੈਂ ਰੇਸ ਤੇ ਸ਼ਾਟ ਪੁੱਟ ਦੇ ਵਿੱਚ ਹਿੱਸਾ ਲਿੱਤਾ ਸੀ। ਮੈਨੂੰ ਬਹੁਤ ਵਧੀਆ ਲੱਗਾ ਕਿ ਸਾਡੇ ਮੁੱਖ ਅਧਿਆਪਿਕਾ ਜੀ ਨੇ ਸਾਨੂੰ ਸਪੋਰਟਸ ਡੇ ਦੇ ਵਿੱਚ ਪਾਰਟਿਸਿਪੇਟ ਕਰਨ ਦਾ ਮੌਕਾ ਦਿੱਤਾ ਤੇ ਸਾਡਾ ਸਕੂਲ ਅੱਗੇ ਜਾਵੇ, ਮੇਰੀ ਇਹੀ ਮਨੋਕਾਮਨਾ ਹੈ।
ਕਿਉਂਕਿ ਮੈਂ ਜੋ ਵੀ ਬੱਚਿਆਂ ਨੂੰ ਰੈਡੀ ਕੀਤਾ ਪਰਫਾਰਮੈਂਸ ਵਾਸਤੇ, ਬੱਚਿਆਂ ਨੇ ਬਹੁਤ ਬੈਸਟ ਦਿੱਤਾ ਔਰ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰੇ ਬੱਚਿਆਂ ਨੂੰ ਮੈਨੂੰ ਮਾਣ ਮਹਿਸੂਸ ਹੋ ਰਿਹਾ ਬੱਚਿਆਂ ਤੇ ਕਿ ਬੱਚਿਆਂ ਨੇ ਮਤਲਬ ਕਿ ਬਹੁਤ ਸਾਰੇ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰਕੇ ਆਪਣੇ ਮਾਤਾ ਪਿਤਾ ਦਾ ਔਰ ਸਕੂਲ ਦਾ ਨਾਮ ਰੋਸ਼ਨ ਕੀਤਾ। ਮੈਂ ਬੱਚਿਆਂ ਨੂੰ ਇਹੀ ਗਾਈਡ ਕਰੂੰਗੀ ਕਿ ਉਹ ਮਤਲਬ ਕਿ ਖੇਡਾਂ ਦੇ ਵਿੱਚ ਸਭ ਤੋਂ ਉੱਪਰ ਆਉਣ ਔਰ ਸਕੂਲ ਦਾ ਔਰ ਪ੍ਰਿੰਸੀਪਲ ਮੈਮ ਦਾ ਨਾਮ ਰੋਸ਼ਨ ਕਰਨ।
ਦੇ ਡੀਪੀ ਹੋ ਤੁਸੀਂ ਤੇ ਅੱਜ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਸੀ? ਕਿੰਨੇ ਕੁ ਬੱਚੇ ਜਿਹੜੇ ਨੇ ਵਧੀਆ ਉਹਨਾਂ ਨੇ ਪਰਫਾਰਮੈਂਸ ਦਿੱਤੀ ਜੀ, ਦੱਸੋ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਕੁਲਦੀਪ ਕੌਰ, ਮੈਂ ਐਜ਼ ਅ ਡੀਪੀ ਜੌਬ ਕਰ ਰਹੀ ਹਾਂ ਸਕੂਲ ਵਿੱਚ। ਮਤਲਬ ਕਿ ਮੈਂ ਜੋ ਵੀ ਬੱਚਿਆਂ ਨੂੰ ਰੈਡੀ ਕੀਤਾ ਪਰਫਾਰਮੈਂਸ ਵਾਸਤੇ, ਬੱਚਿਆਂ ਨੇ ਬਹੁਤ ਬੈਸਟ ਦਿੱਤਾ ਔਰ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰੇ ਬੱਚਿਆਂ ਨੂੰ ਮੈਨੂੰ ਮਾਣ ਮਹਿਸੂਸ ਹੋ ਰਿਹਾ ਬੱਚਿਆਂ ਤੇ ਕਿ ਬੱਚਿਆਂ ਨੇ ਮਤਲਬ ਕਿ ਬਹੁਤ ਸਾਰੇ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰਕੇ ਆਪਣੇ ਮਾਤਾ ਪਿਤਾ ਦਾ ਔਰ ਸਕੂਲ ਦਾ ਨਾਮ ਰੋਸ਼ਨ ਕੀਤਾ। ਮੈਂ ਬੱਚਿਆਂ ਨੂੰ ਇਹੀ ਗਾਈਡ ਕਰੂੰਗੀ ਕਿ ਉਹ ਮਤਲਬ ਕਿ ਖੇਡਾਂ ਦੇ ਵਿੱਚ ਸਭ ਤੋਂ ਉੱਪਰ ਆਉਣ ਔਰ ਸਕੂਲ ਦਾ ਔਰ ਪ੍ਰਿੰਸੀਪਲ ਮੈਮ ਦਾ ਨਾਮ ਰੋਸ਼ਨ ਕਰਨ।
ਕੀ ਨਾਮ ਹੈ ਤੁਹਾਡਾ? ਕਿਹੜੀ ਗੇਮ 'ਚ ਹਿੱਸਾ ਲਿੱਤਾ ਸੀ ਅੱਜ ਤੁਸੀਂ?
ਮੇਰਾ ਨਾਮ ਨਵਜੋਤ ਕੌਰ ਹੈ ਤੇ ਮੈਂ 12th class 'ਚ ਪੜ੍ਹਦੀ ਹਾਂ ਤੇ ਅੱਜ ਮੈਂ ਸ਼ਾਟ ਪੁੱਟ ਵਿੱਚ ਪਾਰਟੀਸਪੇਟ ਕਰਿਆ ਸੀ, ਲੌਂਗ ਜੰਪ ਵਿੱਚ, ਤੇ ਇਨੋਗ੍ਰੇਸ਼ਨ ਤੋਂ ਬਾਅਦ ਅੱਜ ਮਾਰਚ ਪਾਸਟ ਹੋਇਆ।
ਹਾਂ, ਹਾਂਜੀ।
ਅੱਜ ਮਾਰਚ ਪਾਸਟ ਹੋਇਆ, ਉਸ ਤੋਂ ਬਾਅਦ ਸਾਰੇ ਡਿਪਟੀਜ਼ ਤੇ ਹੈੱਡ ਬॉय, ਹੈੱਡ ਗਰਲ ਸਾਰਿਆਂ ਨੇ welcome ਕਰਿਆ ਪ੍ਰਿੰਸੀਪਲ ਮੈਮ ਦਾ ਤੇ ਡਾਇਰੈਕਟਰ ਸਰ ਦਾ।
ਅਜੇ ਪਾਠਕ ਜੀ ਆਏ ਆ, ਕਿਆ ਲੱਗ ਨਹੀਂ ਰਿਹਾ ਵੀ ਤੁਹਾਨੂੰ ਵੀ ਇਹੋ ਜਿਹਾ ਕੁਝ ਕਰਨਾ ਚਾਹੀਦਾ ਜਿਹਦੇ ਨਾਲ ਸਕੂਲ ਦਾ, ਪੰਜਾਬ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ?
ਹਾਂਜੀ ਸਰ, ਕਰਨਾ ਚਾਹੀਦਾ ਹੈ। ਸਾਡੇ ਸਕੂਲ 'ਚ ਇੱਦਾਂ ਦੇ ਬਹੁਤ ਸਟੂਡੈਂਟਸ ਹੈ ਜਿਨ੍ਹਾਂ 'ਚ ਪੋਟੈਂਸ਼ੀਅਲ ਹੈ ਕਿ ਉਹ ਇਸ ਕਾਬਿਲ ਬਣ ਸਕੇ।
ਕਿਹਾ ਜਿਹਾ ਲੱਗਿਆ ਅੱਜ ਅਜੇ ਪਾਠਕ ਜੀ ਤੁਹਾਡੇ ਵਿੱਚ ਆਏ ਤੇ ਉਹਨਾਂ ਨੇ ਜਿਹੜੀ ਓਪਨਿੰਗ ਕੀਤੀ ਅੱਜ ਜਿਹੜੀ ਆ ਖੇਡਾਂ ਦੀ?
ਸਰ, ਬਹੁਤ ਵਧੀਆ ਲੱਗਿਆ, ਮਤਲਬ ਪੂਰੇ ਪ੍ਰੋਫੈਸ਼ਨਲ ਤਰੀਕੇ ਨਾਲ ਸਾਰਾ ਕੁਝ ਹੋਇਆ, ਸਪੋਰਟਸ ਡੇ ਅੱਜ ਮਨਾਇਆ ਗਿਆ। ਮਤਲਬ ਮੈਂ ਪ੍ਰਿੰਸੀਪਲ ਮੈਮ ਦੀ ਤੇ ਡਾਇਰੈਕਟਰ ਸਰ ਨੂੰ ਬਹੁਤ ਥੈਂਕਫੁਲ ਕਹਿਣਾ ਚਾਹੁੰਦੀ ਹਾਂ।
ਕੀ ਬਣਨਾ ਚਾਹੁੰਦੇ ਹੋ ਬੜੇ ਹੋ ਕੇ? ਕਿਆ ਖੇਡਾਂ ਨਾਲ ਜੁੜੇ ਰਹੋਗੇ ਜਾਂ ਕੁਝ ਹੋਰ? ਤੁਹਾਡਾ ਡ੍ਰੀਮ ਕੀ ਹੈ ਅੱਗੇ ਜਾ ਕੇ?
ਸਰ, ਕੋਸ਼ਿਸ਼ ਤਾਂ ਇਹ ਰਹੂੰਗੀ ਕਿ ਗੇਮਸ ਨਾਲ ਵੀ ਜੁੜੇ ਰਹੀਏ, ਬਾਕੀ ਮੈਡੀਕਲ ਲਾਈਨ 'ਚ ਜਾਣਾ ਮੇਰਾ ਡ੍ਰੀਮ ਹੈ।
ਕਿਹੜੀ ਗੇਮ ਦੇ ਵਿੱਚ ਹਿੱਸਾ ਲਿੱਤਾ ਤੁਸੀਂ ਅੱਜ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੁਹੰਮਦ ਰਾਸ਼ਿਦ ਹੈ ਤੇ ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਸਾਡੇ ਸਕੂਲ ਦੇ ਵਿੱਚ ਸਪੋਰਟਸ ਡੇ ਮਨਾ ਲਿਆ ਗਿਆ ਹੈ ਤੇ ਮੈਂ ਰੇਸ ਤੇ ਸ਼ਾਟ ਪੁੱਟ ਦੇ ਵਿੱਚ ਹਿੱਸਾ ਲਿੱਤਾ ਸੀ। ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਮੁੱਖ ਅਧਿਆਪਿਕਾ ਜੀ ਨੇ ਸਾਨੂੰ ਸਪੋਰਟਸ ਡੇ ਦੇ ਵਿੱਚ ਪਾਰਟਿਸਿਪੇਟ ਕਰਨ ਦਾ ਮੌਕਾ ਦਿੱਤਾ ਤੇ ਸਾਡਾ ਸਕੂਲ ਅੱਗੇ ਜਾਵੇ, ਮੇਰੀ ਇਹੀ ਮਨੋਕਾਮਨਾ ਹੈ।